ਤੇ ਲੋ ਜੀ ਬਾਈ, ਚੱਲੇ ਵੀਰ ਨਾਲ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਵਲੌਗ ਦੇ ਵਿੱਚ। ਤੇ ਬਾਈ ਤੇ ਵੀਡੀਓ ਆਪਣੀ ਕਾਫੀ ਚੱਲੀ, ਕਈ ਸਾਰੇ ਵੀਰਾਂ ਦੇ ਫੋਨ ਵੀ ਆਏ ਸੀ ਟਰੈਕਟਰ ਵਾਸਤੇ, ਪਰ ਜਦੋਂ ਟਰੈਕਟਰ ਦੀ ਵੀਡੀਓ ਪਾਈ ਸੀ ਤਾਂ ਬਾਈ ਨੇ ਆਪਣਾ ਟਰੈਕਟਰ ਵੀਡੀਓ ਤੇ ਦੇਖ ਕੇ ਆਪਾਂ ਨੂੰ ਕਹਿਤਾ ਸੀ ਟਰੈਕਟਰ ਆਪਾਂ ਲੈਣਾ ਜੀ ਇਹ।
ਜਗਨ ਕੀ ਕਰਾਂ, ਹਾਸਾ ਹੀ ਜਾਂਦਾ। ਚੁੱਪ ਰਹੀ।
ਤੇ ਵੀਰ ਆਪ ਤਾਂ ਬਾਹਰ ਹੈ ਜੀ, ਤੇ ਬਾਈ ਨਾਲ ਦਾ ਕੋਈ ਰਿਸ਼ਤੇਦਾਰ ਨੇ, ਉਹ ਟਰੈਕਟਰ ਲੈਣ ਆਏ ਨੇ ਜੀ। ਟਰੈਕਟਰ ਚੱਲਿਆ ਆਪਣਾ ਇਹ ਫਗਵਾੜੇ ਇੱਧਰ ਬਿਲਗੇਰੀ ਦੇ ਵਿੱਚ, ਠੀਕ ਹੈ ਜੀ। ਤੇ ਛੋਟੀ ਜਿਹੀ ਮੁਲਾਕਾਤ ਕਰਾਉਂਦੇ ਬਾਈ ਇਹਨਾਂ ਦੇ ਨਾਲ। ਨੌ ਵੱਜ ਗਿਆ ਬਾਈ ਰਾਤ ਦੇ। ਤੇ ਲੋ ਬਾਈ, ਆਹ ਟਰੈਕਟਰ ਸੀਗਾ ਜੀ ਫੋਰਡ ਛੱਤੀ ਦਸ, ਤੇ ਪਰਸੋਂ ਖੇਤਾਂ 'ਚ ਆਪਣੇ ਲਾਇਆ ਸੀਗਾ ਜਨਰੇਟਰ 'ਤੇ ਟਰੈਕਟਰ ਇਹ। ਤੇ ਰੇਟ ਵੀ ਆਪਾਂ ਇਹਦਾ ਇੱਕ ਪੈਂਤੀ ਮੁੱਲ ਕਰਿਆ ਸੀ। ਤੇ ਥੋੜ੍ਹੀ ਜਿਹੀ ਲਾਈਟਾਂ ਨਹੀਂ ਤੀ ਚੱਲਦੀਆਂ ਬਾਈ, ਹੁਣ ਜੁਗਾੜ ਜਿਹਾ ਕਰਿਆ ਇਹਨੂੰ, ਐਲ ਈ ਡੀ ਲਾਈਟ ਲਾਈ ਆ। ਤੇ ਬਾਈ ਉਹਨਾਂ ਨੂੰ ਜ਼ੋਰ ਲਾਇਆ ਵੀ ਰਾਤ ਰੁਕ ਜਾਓ, ਪਰ ਬਾਈ ਨੇ ਕਹਿੰਦੇ ਨਹੀਂ ਵੀ ਅਸੀਂ ਹੁਣੀ ਜਾਣਾ। ਠੀਕ ਹੈ ਜੀ। ਤੇ ਕਰਾਉਂਦੇ ਬਾਈ। ਹੋਰ ਵੀਰੇ ਕੀ ਹਾਲ ਹੈ ਜੀ?
ਵਧੀਆ ਬਾਈ, ਤੁਸੀਂ ਦੱਸੋ ਜੀ।
ਠੀਕ ਠਾਕ ਵੀਰੇ।
ਹਾਂਜੀ, ਸਭ ਠੀਕ ਠਾਕ ਜੀ।
ਤੇ ਤੁਸੀਂ ਬਾਈ ਆਉਣੇ ਥੋੜ੍ਹਾ ਲੇਟ ਹੋ ਗਏ ਯਾਰ।
ਲੇਟ ਹੋ ਗਏ ਭਾਜੀ ਆਉਂਦੇ ਆਉਂਦੇ।
ਹਾਂਜੀ ਹਾਂ, ਦੂਰੋਂ ਆਉਣਾ ਥੋੜ੍ਹਾ ਜਿਹਾ, ਸਾਜਰੇ ਬੰਦਾ ਟਾਈਮ ਨਾਲ ਨਿਕਲ ਜਾਵੇ। ਚਲੋ ਚਲੋ ਆਏਂ ਵੀਰੇ, ਰੋਡ ਸਾਰਾ ਠੀਕ ਹੈ, ਰੋਡ ਸਿਰੇ ਤੱਕ ਹੈ ਨਾ ਸੌ ਚਲੋ ਬਾਟ ਹੈਗੀ ਹੈ, ਰੋਡ ਯਾਨੀ ਕਿ ਡਬਲ ਹੈ ਸਾਰਾ ਹੀ।
ਹਾਂਜੀ ਹਾਂਜੀ ਭਾਜੀ।
ਤੇ ਕਿੱਥੋਂ ਆਏ ਵੀਰੇ?
ਹਾਂਜੀ ਭਾਜੀ, ਫਗਵਾੜੇ ਲੱਗ ਗਏ।
ਅੱਗੇ ਨੂੰ ਆ ਜਾਓ ਭਾਈ ਬਣ ਕੇ ਮਾੜਾ ਜਿਹਾ।
ਆ ਗਏ, ਆ ਗਏ ਜੀ।
ਫਗਵਾੜੇ ਕੋਲੋਂ ਵੀਰੇ?
ਫਗਵਾੜੇ ਕੋਲੋਂ ਵੀ।
ਠੀਕ ਹੈ ਜੀ।
ਹਾਂਜੀ
ਤੇ ਜਿਹੜੇ ਬਾਈ ਨੇ ਟਰੈਕਟਰ ਲਿਆ ਆਪਣੇ ਰਿਸ਼ਤੇਦਾਰ ਨੇ ਜੀ?
ਹਾਂਜੀ, ਰਿਸ਼ਤੇਦਾਰ ਜੀ ਭਾਜੀ।
ਠੀਕ ਹੈ, ਯਾਨੀ ਕਿ ਤੁਹਾਡੀ ਡਿਊਟੀ ਲਾਈ ਫਿਰ ਹੈਂ ਵੀ ਟਰੈਕਟਰ ਜਾ ਕੇ ਲੈ ਕੇ ਆਉਣਾ।
ਹਾਂਜੀ ਹਾਂਜੀ।
ਪਹਿਲਾਂ ਬਾਈ ਬਾਈ ਨੇ ਮੈਨੂੰ ਕਿਹਾ ਸੀ ਵੀ ਤੁਸੀਂ ਪੁੱਜਦਾ ਕਰੋ, ਸਾਡਾ ਵੀਰੇ ਏਜੰਸੀ ਦਾ ਕੰਮ ਹੈ ਥੋੜ੍ਹਾ ਜਿਹਾ, ਅਤੇ ਸਾਡੇ ਕੋਲ ਆਪ ਦਾ ਸਮਾਂ ਨਹੀਂ ਹੁੰਦਾ ਸਵੇਰੇ ਨਿਕਲ ਕੇ ਸ਼ਾਮ ਨੂੰ। ਅਤੇ ਮੈਂ ਬਾਈ ਨੂੰ ਕਿਹਾ ਸੀ ਵੀ ਜੇ ਕੋਈ ਬੰਦੋਬਸਤ ਹੋ ਗਿਆ ਵੀ ਤਾਂ ਕਰ ਦਾਂਗੇ। ਬਾਈ ਦਾ ਨਾਮ ਕੀ ਹੈ? ਰਿੱਕੀ ਸੋਤਾ ਬਾਈ ਨਾਮ?
ਹਾਂਜੀ ਹਾਂਜੀ, ਰਿੱਕੀ ਸੋਤਾ।
ਠੀਕ ਹੈ ਜੀ, ਓਕੇ ਜੀ।
ਮਨਵੀਰ। ਹਾਂਜੀ
ਅਤੇ ਬਾਈ ਬਾਈ ਦਾ ਧੰਨਵਾਦ ਆ ਬਹੁਤ ਬਹੁਤ, ਬਾਈ ਨੇ ਆਪਣੇ 'ਤੇ ਭਰੋਸਾ ਕਰਕੇ ਟਰੈਕਟਰ ਲਿੱਤਾ। ਅਤੇ ਬਾਕੀ ਵੀਰ ਨੇ ਦੇਖਿਆ ਚਲਾ ਕੇ ਵੀਰੇ, ਕਿਵੇਂ ਤੁਹਾਨੂੰ ਠੀਕ ਲੱਗਿਆ ਜੀ?
ਹਾਂਜੀ ਹਾਂਜੀ, ਵਧੀਆ ਭਾਈ, ਸਭ ਓਕੇ ਰਿਪੋਰਟ।
ਠੀਕ ਹੈ ਵੀਰੇ, ਓਕੇ ਜੀ।
ਹਾਂਜੀ ਭਾਜੀ।
ਅਤੇ ਬਾਕੀ ਬਾਈ ਚਲੋ ਟਰੈਕਟਰ ਤਾਂ ਹੁਣ ਤੁਹਾਨੂੰ ਪਤਾ ਵੀ ਪੁਰਾਣੇ ਟਰੈਕਟਰ ਨੇ, ਨੱਬੇ ਮਾਡਲ ਹੈ, ਪੈਂਤੀ ਸਾਲ ਹੋ ਗਏ ਏਜੰਸੀ 'ਚ ਆਏ ਨੂੰ, ਫਿਰ ਵੀ ਪੈਂਤੀ ਸਾਲ ਦੇ ਹਿਸਾਬ ਨਾਲ ਟਰੈਕਟਰ ਦੀ ਕੰਡੀਸ਼ਨ ਬਹੁਤ ਵਧੀਆ।
ਹਾਂਜੀ ਹਾਂਜੀ। ਹਾਂਜੀ, ਬਹੁਤ ਵਧੀਆ, ਓਕੇ ਆ ਭਾਜੀ ਰਿਪੋਰਟ।
ਨਹੀਂ ਤਾਂ ਵੀਰੇ ਟਰੈਕਟਰ ਦੇਖਣੇ ਨੂੰ ਰੂਹ ਨਹੀਂ ਕਰਦੀ।
ਹਾਂਜੀ ਹਾਂਜੀ।
ਇੰਜਣ ਜਿਹੜੀ ਇੰਜਣ ਦੀ ਤਾਂ ਵੀਰੇ ਪੂਰੀ ਤਸੱਲੀ ਹੈ, ਇੰਜਣ ਗੇਅਰ ਦੀ।
ਵਧੀਆ ਚੱਲਦਾ ਭਾਜੀ।
ਹਾਂ, ਬਾਕੀ ਚਲੋ ਹੋਰ ਜਿਹੜਾ ਮਾੜਾ ਮੋਟਾ ਕੰਮ ਹੈ ਟਾਇਰਾਂ ਟੂਰਾਂ ਦਾ, ਉਹ ਤਾਂ ਚਲੋ ਹੋਣਾ ਹੀ ਆ।
ਹਾਂਜੀ,
ਤੁਹਾਡੇ ਏਰੀਏ ਦੇ ਵਿੱਚ ਵੀਰੇ ਵੱਧ ਕਰੇਜ ਆ ਫੋਰਡ ਟਰੈਕਟਰ ਦਾ, ਸਾਡੇ ਏਰੀਏ 'ਚ ਹੈ ਨਹੀਂ ਐਡਾ।
ਬਹੁਤ ਜ਼ਿਆਦਾ ਭਾਜੀ। ਹਾਂਜੀ ਹਾਂਜੀ, ਸਾਡੇ ਹੈਗਾ ਕਰੇਜ਼ ਭਾਜੀ।
ਹਾਂ, ਜਿੰਨੇ ਵੀ ਸਾਡੇ ਕੋਲ ਫੋਰਡ ਬਾਈ ਪਹਿਲਾਂ ਵੀ ਆਪਣੇ ਕੋਲ ਆਏ ਆ, ਆਪਣਾ ਇੱਧਰ ਜਲੰਧਰ ਹੁਸ਼ਿਆਰਪੁਰ ਏਰੀਏ ਦੇ ਵਿੱਚ ਇਹ ਵੱਧ ਗਿਆ। ਅਤੇ ਸਾਡੇ ਏਰੀਏ 'ਚ ਬਾਈ ਲੋਕ ਥੋੜ੍ਹੇ ਪੈਸੇ ਘੱਟ ਲਾਉਂਦੇ ਇਹਦੇ 'ਤੇ। ਸਾਡੇ ਏਰੀਏ ਦਾ ਬਸ ਐਂ ਮੈਂ ਕਹੂੰਗਾ ਵੀ ਫੋਰਡ ਤਾਂ ਸੱਤਰ ਅੱਸੀ ਹਜ਼ਾਰ ਤੱਕ ਹੈ। ਅਤੇ ਬਾਕੀ ਵੀਰੇ ਤੁਹਾਡਾ ਧੰਨਵਾਦ, ਜਾਇਓ ਮੇਰਾ ਵੀ ਆਰਾਮ ਨਾਲ, ਹੈ ਨਾ ਜੀ।
ਹਾਂਜੀ।
ਅਤੇ ਬਾਈ ਮਾੜਾ ਸਟਾਰਟ ਕਰਕੇ ਤੁਹਾਨੂੰ ਦਿਖਾਉਂਦੇ ਆਵਾਜ਼ ਵਗੈਰਾ ਟਰੈਕਟਰ ਦੀ। ਮਾਰਿਓ ਵੀਰੇ ਸਲਫ ਮਾੜੀ ਜੀ। ਲਓ ਜੀ, ਨਿਊਟਰਲ ਦੇਖ ਲਿਓ। ਲੈ ਬਾਈ ਆਹ ਚੈੱਕ ਕਰੋ, ਆਹ ਉਹ ਤਾਂ ਬਾਈ ਇੰਜਣ ਦੀ ਤਾਂ ਬਾਈ ਨੂੰ ਗਾਰੰਟੀ ਦਿੱਤੀ ਆ ਵੀ ਜੇ ਕੋਈ ਨੁਕਸ ਹੋਇਆ ਤਾਂ ਟਰੈਕਟਰ ਬਾਅਦ 'ਚ ਵੀ ਦੇ ਦੇ। ਠੀਕ ਹੈ ਜੀ। ਬਾਕੀ ਚਲੋ ਮਹਾਰਾਜ ਕਿਰਪਾ ਕਰੇ ਬਾਈ ਇਹਨਾਂ ਨੂੰ ਭਾਗ ਲਾਵੇ। ਬਾਈ ਨੇ ਆਪਣੇ ਤੇ ਬਹੁਤ ਭਰੋਸਾ ਕਰਕੇ ਟਰੈਕਟਰ ਲਿਆ ਜੀ। ਤੇ ਘੱਟ ਕਰਿਓ ਵੀਰੇ ਮਾੜੀ ਰੇਸ, ਰੇਸ ਘੱਟ ਕਰਿਓ।
ਹਾਂਜੀ।
ਤੇ ਤਕਰੀਬਨ ਬਾਈ ਇਹਨਾਂ ਨੇ ਹੁਣ ਵੀ ਸੌ ਕਿਲੋਮੀਟਰ ਜਾਣਾ ਬਾਈ ਦੂਰ। ਠੀਕ ਹੈ ਜੀ। ਤੇ ਬਾਈ ਇਹਨਾਂ ਨੂੰ ਤੋਰੀਏ ਟਾਈਮ ਨਾਲ, ਨੌ ਵੱਜ ਗਏ ਮੇਰੇ ਹਿਸਾਬ ਨਾਲ ਇੱਕ ਡੇਢ ਤਾਂ ਪੱਕਾ ਹੀ ਵੱਜਣੇ ਵੱਜਣਾ। ਤੇ ਵੀਰ ਆਪਣਾ ਵੀਰ ਯੂਕੇ ਤੋਂ ਆ ਜਿਹੜੇ ਵੀਰ ਨੇ ਟਰੈਕਟਰ ਲਿਆ ਜੀ?
ਹਾਂਜੀ ਹਾਂਜੀ ਭਾਜੀ।
ਠੀਕ ਹੈ ਜੀ। ਰਿੱਕੀ ਆ ਤੇ ਬਾਈ ਨੇ ਦੋ ਤਿੰਨ ਨੌ ਨਾਮ ਕਹੇ ਆ ਬਾਈ, ਰਿੱਕੀ ਸੋਤਾ ਵੀਰ ਤੇ ਮਨੀ ਭਾਜੀ ਹੈ ਯੂਕੇ ਤੋਂ, ਮਨਵੀਰ ਭਾਜੀ, ਮਨਵੀਰ ਭਾਜੀ ਯੂਕੇ ਤੋਂ।
ਹਾਂਜੀ ਹਾਂਜੀ ਭਾਜੀ।
ਠੀਕ ਹੈ ਜੀ। ਤੇ ਸਾਰਿਆਂ ਦਾ ਬਾਈ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਹੈ ਜੀ, ਆਪਣੇ ਨਾਲ ਜੁੜੇ ਹੋਏ ਆ। ਤੇ ਬਾਕੀ ਵੀਰੇ ਅਸੀਂ ਵੀ ਉੱਧਰ ਆਏ ਤੁਹਾਡੇ ਏਰੀਏ 'ਚ ਤਾਂ ਮਿਲ ਕੇ ਜਾਵਾਂਗੇ ਜ਼ਰੂਰ।
ਕੋਈ ਨਹੀਂ, ਕੋਈ ਜ਼ਰੂਰ ਭਾਜੀ ਆ ਜਿਓ।
ਹਾਂਜੀ, ਬਾਕੀ ਤੁਸੀਂ ਕਦੇ ਰੋਪੜ ਆਏ ਤਾਂ ਆਪਣੀ ਰੋਪੜ ਏਜੰਸੀ ਆ ਖਾਸ, ਜਿੱਥੇ ਆਪਾਂ ਆਏ ਸੀਗੇ ਨਾ, ਹਾਂ ਜ਼ਰੂਰ ਮਿਲ ਕੇ ਜਾਇਓ।
ਅੱਛਾ ਜੀ। ਹਾਂਜੀ ਹਾਂਜੀ ਭਾਜੀ।
ਤੇ ਦਿਨ ਵਿੱਚ ਤਾਂ ਇਹਨਾਂ ਸੰਡੇ ਨੂੰ ਛੱਡ ਕੇ ਅਸੀਂ ਰੋਪੜੇ ਹੁੰਦੇ ਵੀਰੇ।
ਠੀਕ ਹੈ ਭਾਜੀ।
ਹਾਂ, ਹੋਰ ਵੀ ਟਰੈਕਟਰਾਂ ਦਾ ਕੋਈ ਹੋਰ ਤੁਹਾਡੇ ਏਰੀਏ 'ਚ ਕੋਈ ਚਾਹਵਾਨ ਹੋਇਆ ਤਾਂ ਵੀ ਜ਼ਰੂਰ ਸਾਡੇ ਨਾਲ ਕਰਾਇਓ ਕੰਟੈਕਟ।
ਕੋਈ ਜ਼ਰੂਰ ਦੱਸਾਂਗੇ ਭਾਜੀ, ਕੋਈ ਚੱਕਰ ਨਹੀਂ।
ਹਾਂਜੀ ਹਾਂ।
ਹਾਂਜੀ ਹਾਂਜੀ।
ਤੇ ਠੀਕ ਹੈ ਵੀਰੇ, ਲੋ ਰੱਬ ਦਾ ਨਾਮ ਫਿਰ।
ਹੋਰ।
ਹਾਂਜੀ ਹਾਂਜੀ। ਤੇ ਲੋ ਜੀ ਬਾਈ, ਚੱਲੇ ਵੀਰ ਨਾਲ ਜੀ। ਲਓ ਜੀ, ਲਾਈਟਾਂ ਲੂਟਾਂ ਬਾਈ ਹੁਣੀ ਚਾਲੂ ਕਰੀਆਂ ਬਸ, ਡਾਇਰੈਕਟ ਜਿਹੀ ਕੰਮ, ਲਾਈਟਾਂ ਦੀ ਚੱਲਦੀ ਨਹੀਂ ਸੀਗੀਆਂ।